ਸੂਹੀ ਮਹੱਲਾ ਚੌਥਾ। ਜਿਹਵਾ ਹਰ ਰਸ ਰਹੀ ਅਘਾਏ।
ਉਹਨਾਂ ਦੀ ਜ਼ਬਾਨ ਵੀ ਭਾਈ ਹਰੀ ਦੇ ਰਸ ਤ੍ਰਿਪਤ ਹੋ ਰਹੀ ਹੈ, ਰੱਜ ਰਹੀ ਹੈ।
ਗੁਰ ਗੁਰਮੁਖ ਪੀਵੈ ਸਹਿਜ ਸਮਾਏ।
ਗੁਰਮੁਖ ਤਾਂ ਸੁਤੇ ਸਿੱਧ ਮਹਾਰਾਜ ਸਮਾਏ ਮਿਲੇ ਰਹਿੰਦੇ ਹੈ, ਮਸਤ ਹੋਏ ਰਹਿੰਦੇ ਹੈ, ਆਤਮ ਆਨੰਦ ਨੂੰ ਪੀਂਦੇ ਰਹਿੰਦੇ, ਹਰ ਵਕਤ ਅਜਪਾ ਜਾਪ ਹੁੰਦਾ ਰਹਿੰਦਾ ਹੈ।
ਹਰ ਰਸ ਜਨ ਚਾਖੋ ਜੇ ਭਾਈ।
ਹੇ ਭਰਾਵੋ, ਚੇਤਨ ਦੀ ਅੰਸ਼ ਹੋਣ ਕਰਕੇ ਅਸੀਂ ਤੁਹਾਨੂੰ ਭਾਈ ਕਹਿੰਦੇ ਹਾਂ। ਹੇ ਜਨੋ ਪੁਰਖੋ, ਹਰੀ ਦੇ ਰਸ ਨੂੰ, ਨਾਮ ਰਸ ਨੂੰ ਜੇ ਚੱਖੋਂ ਧਾਰਨ ਕਰੋ।
ਤਉ ਕਤ ਅਨੰਤ ਸਾਧ ਲੋਭਾਈ।
ਫੇਰ ਕਦੇ ਸ਼ਰਾਬ ਪੀ ਲਈ, ਕਦੇ ਮਾਸ ਖਾ ਲਿਆ, ਕਦੇ ਆਂਡੇ ਖਾ ਲਏ, ਕਦੇ ਕੁਝ ਕਦੇ ਕੁਝ, ਇਹਨਾਂ ਹੋਰਨਾਂ ਸਵਾਦਾਂ ਦੇ ਰਸ 'ਚ ਕਾਹਨੂੰ ਤੁਸੀਂ ਲਪਟੋ? ਇਹ ਉਹਨਾਂ 'ਚ ਨਹੀਂ ਤੁਸੀਂ ਲਪਟਦੇ ਹੋ ਇਹਨਾਂ ਵਿੱਚ, ਫਿਰ ਹੋਰਨਾਂ ਸਵਾਦਾਂ 'ਚ ਕਾਹਨੂੰ ਤੁਹਾਡਾ ਮਨ ਲੁਭਾਇਮਾਨ ਹੋਵੇ?
ਰਹਾਉ। ਗੁਰਮਤਿ ਰਸ ਰਾਖੋ ਉਰ ਧਾਰ।
ਇਹ ਗੁਰਮਤਿ ਦੁਆਰਾ ਨਾਮ ਰਸ ਨੂੰ ਦਿਲ 'ਚ ਵਸਾ ਕੇ ਰੱਖੋ ਹੇ ਭਾਈ।
ਹਰ ਰਸ ਰਾਤੇ ਰੰਗ ਮੁਰਾਰ।
ਜੇ ਪ੍ਰੇ ਹਰੀ ਦੇ ਪ੍ਰੇਮ ਰੰਗ 'ਚ ਰੰਗੇ ਜਾਓ, ਤੈਨੂੰ ਮੁਰਾਰੀ ਦਾ ਰੰਗ ਆਨੰਦ ਚੜ੍ਹ ਜਾਵੇ, ਪ੍ਰਾਪਤ ਹੋ ਜੇ, ਉਹਦਾ ਸਰੂਪ ਹੀ ਹੋ ਜਾਓ।
ਮਨਮੁਖ ਹਰ ਰਸ ਚਾਖਿਆ ਨਾ ਜਾਏ।
ਜਿਹੜੇ ਮਨਮੁਖ ਜੀਵ ਆ ਉਹਨਾਂ ਦੇ ਪਾਸੋਂ ਹਰੀ ਦਾ ਪ੍ਰੇਮ ਰਸ ਚੱਖਿਆ ਧਾਰਿਆ ਨਹੀਂ ਜਾਂਦਾ ਹੈ।
ਹਉਮੈ ਕਰੈ ਬਹੁਤੀ ਮਿਲੈ ਸਜਾਏ।
ਉਹ ਦੇਹ ਦੀ ਹੰਗਤਾ ਕਰਦੇ ਰਹਿੰਦੇ ਆ, ਇਸ ਕਰਕੇ ਬਾਹਲੀ ਸਜ਼ਾ ਜਮਾਂ ਦੇ ਦਿਨ ਹਉਮੈ ਕਰਕੇ ਮਿਲਦੀ ਹੈ।
ਨਦਰ ਕਰੇ ਤਾਂ ਹਰ ਰਸ ਪਾਵੈ।
ਜੇ ਗੁਰੂ ਸਾਹਿਬ ਕਿਰਪਾ ਦ੍ਰਿਸ਼ਟੀ ਕਰਨ ਤਾਂ ਇਹ ਹਰੀ ਦੇ ਨਾਮ ਰਸ ਨੂੰ ਜੀਵ ਪਾ ਲਵੇ।
ਨਾਨਕ ਹਰ ਰਸ ਹਰ ਗੁਣ ਗਾਵੈ।
ਸਤਿਗੁਰੂ ਜੀ ਕਹਿੰਦੇ ਨੇ ਹਰੀ ਦਾ ਆਨੰਦ ਉਹਨੂੰ ਆ ਜਾਵੇ, ਪ੍ਰੇਮ ਦੇ ਨਾਲ ਹਰੀ ਦੇ ਗੁਣਾਂ ਨੂੰ ਜਦੋਂ ਗਾਵੇ, ਹਰੀ ਦੇ ਰਸ 'ਚ ਰਸੀਆ ਹੀ ਹੋ ਜਾਵੇ, ਰਸ ਰੂਪ ਹੀ ਹੋ ਜਾਵੇ।
ਸੂਹੀ ਮਹੱਲਾ ਚੌਥਾ ਘਰ ਛੇਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਨੀਚ ਜਾਤ ਹਰ ਜਪਤਿਆ।
ਹਰ ਕੀ ਅਕਥ ਕਥਾ ਸੁਣੋ ਜਨ ਭਾਈ। ਅਕਥ ਕਥਾ ਦੱਸਦੇ ਆ ਪਰਮੇਸ਼ਰ ਦੀ। ਮਹਾਰਾਜ ਸਾਹਿਬ ਇੱਕ ਅਦਵੈਤ ਰੂਪ ਪਰਮੇਸ਼ਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ। ਸੁਣੋ ਭਾਈ, ਅਕਾਲ ਪੁਰਖ ਦੀ ਅਚਰਜ ਛੇਵੇਂ ਘਰ ਸੁਰਤਾਰ ਚ ਕਹਿੰਦੇ ਹਨ ਵਾਕ।
ਨੀਚ ਜਾਤ ਹਰ ਜਪਤਿਆ।
ਇੱਥੇ ਵੀ ਜਾਤ ਪਾਤ ਦਾ ਲਿਹਾਜ਼ ਨਹੀਂ ਹੈ। ਜਿਹੜੇ ਨੀਵੀਂ ਜਾਤ ਵਾਲੇ ਵੀ ਹਰੀ ਨੂੰ ਜਪਦੇ ਆ, ਜਪਣੇ ਕਰਕੇ ਉਹ ਸਾਰਿਆਂ ਨਾਲੋਂ ਉੱਤਮ ਪਦਵੀ ਨੂੰ ਪ੍ਰਾਪਤ ਕਰ ਲੈਂਦੇ ਆ।
ਉੱਤਮ ਪਦਵੀ ਪਾਏ। ਪੁੱਛੋ ਬਿਦਰ ਦਾਸੀ ਸੁਤੈ।
ਦੇਖ ਲਓ, ਦੁਰਯੋਧਨ ਆਦਿਕ ਮਾਣ ਕਰਦੇ ਸੀ ਆਪਣੇ ਆਪ ਨੂੰ ਕਿ ਅਸੀਂ ਵੱਡੇ ਹਾਂ, ਰਾਜਪੁੱਤਰ ਹਾਂ, ਰਾਜ ਦੇ ਮਾਲਕ ਹਾਂ। ਅਤੇ ਬਿਦਰ ਜਿਹੜਾ ਸੀ ਇਹ ਦਾਸੀ ਦਾ ਪੁੱਤਰ ਸੀ, ਇਹ ਦਾਸੀ ਤੋਂ ਪੈਦਾ ਹੋਇਆ ਸੀ। ਇਹ ਬਿਦਰ ਦਾਸੀ ਜਿਹੜਾ ਸਾਧ ਸੰਗਤ ਜੀ ਰਾਣੀਆਂ ਦੋ ਲੜਕੀਆਂ ਕਾਂਸੀ ਵਾਲੇ ਰਾਜੇ ਦੀਆਂ ਸਾਧ ਸੰਗਤ ਜੀ ਇਸ ਨੇ ਵਿਆਹੁਣਾ ਕੀਤੀਆਂ ਸੀਗੀਆਂ।
ਸੰਤਨੂ ਰਾਜੇ ਨੇ। ਉਹ ਸੰਤਨੂ ਰਾਜੇ ਨੇ ਜਿਸ ਵਕਤ ਵਿਆਹੀਆਂ ਸੀ, ਉਸ ਵਕਤ ਸਾਧ ਸੰਗਤ ਜੀ ਉਹਨਾਂ ਦੇ ਵਿੱਚੋਂ ਸੰਤਾਨ ਪੈਦਾ ਕਰਨ ਵਾਸਤੇ ਜਿਸ ਵਕਤ ਇਹ ਸੰਤਨੂ ਰਾਜਾ ਜਿਹੜਾ ਸੀ, ਇਹਦੇ ਪਹਿਲਾਂ ਪਤਨੀ ਗੰਗਾ ਸੀ, ਉਸ ਗੰਗਾ ਦੇ ਵਿੱਚੋਂ ਇਸ ਨੇ ਪੁੱਤਰ ਜਿਹੜੇ ਪੈਦਾ ਹੋਇਆ ਕਰੇ, ਉਹ ਗੰਗਾ ਜਿਹੜੀ ਰਾਣੀ ਸੀ ਉਹ ਰੋੜ੍ਹ ਆਇਆ ਕਰੇ ਗੰਗਾ ਦੇ ਵਿੱਚ। ਇਸੇ ਪ੍ਰਕਾਰ ਕਰਦੀ ਰਹੀ। ਤੇ ਫਿਰ ਇਹਨ ਸੰਤਨੂ ਰਾਜੇ ਨੇ ਕਿਹਾ, ਇਹ ਤਾਂ ਰੱਖ ਲੈ, ਕਿਉਂ ਰੋੜਦੀ ਹੈ? ਉਸ ਵੇਲੇ ਭੀਸ਼ਮ ਪਿਤਾਮਾ ਰਹਿ ਗਿਆ ਸੀ ਤੇ ਬਾਕੀ ਦੇ ਰੋੜ ਦਿੱਤੇ ਸੀ। ਇਸ ਪ੍ਰਕਾਰ ਸਾਧ ਸੰਗਤ ਜੀ ਸਮਾਂ ਗੁਜ਼ਰ ਗਿਆ ਤੇ ਇਹ ਜਿਹੜੇ ਭੀਸ਼ਮ ਪਿਤਾਮਾ ਸੀ, ਇਹ ਉਸ ਯੋਜਨ ਕੰਧਾਰੀ ਦੇ ਤਾਂ ਹੀ ਉਪਦੇਸ਼ ਦਿੰਦਾ ਸੀ ਤੇ ਕਿਸੇ ਆਦਮੀ ਨੇ ਸ਼ੱਕ ਕੀਤੀ, ਸੰਤਨੂ ਰਾਜੇ ਦੇ ਜਿਹੜੇ ਪੁੱਤ ਸੀਗੇ ਉਹਨਾਂ ਦੇ ਜੈ ਉਹਨਾਂ ਨੂੰ ਵਿਆਹੀਆਂ ਸੀ ਕਾਂਸੀ ਵਾਲੇ ਰਾਜੇ ਦੀਆਂ ਲੜਕੀਆਂ ਦੋ, ਅਤੇ ਉਹ ਭੀਸ਼ਮ ਪਿਤਾਮਾ ਤੇ ਸ਼ੱਕ ਕੀਤਾ ਉਹਨਾਂ ਨੇ ਕਿ ਸਾਡੀ ਮਾਤਾ ਜਿਹੜੀ ਹੈ ਉਹਦੇ ਨਾਲ ਦੁਰਾਚਾਰ ਹੀ ਕਰਦਾ ਹੋਣਾ। ਭੀਸ਼ਮ ਪਿਤਾਮਾ ਮਾਤਾ ਕਹਿ ਕੇ ਉਪਦੇਸ਼ ਦੇ ਰਿਹਾ ਸੀ, ਜਤੀ ਸੀ ਭੀਸ਼ਮ ਪਿਤਾਮਾ, ਇਹਦੇ ਅੰਦਰ ਕੋਈ ਵਿਕਾਰ ਵਾਲੀ ਦ੍ਰਿਸ਼ਟੀ ਨਹੀਂ ਸੀ। ਇਸ ਹਾਲਤ ਨੂੰ ਜਦੋਂ ਇਹਨਾਂ ਨੂੰ ਪਤਾ ਲੱਗਾ, ਉਸ ਵੇਲੇ ਸਾਧ ਸੰਗਤ ਜੀ ਇਹਨਾਂ ਨੇ ਕਿਹਾ ਅਸੀਂ ਬੜਾ ਪਾਪ ਕੀਤਾ ਹੈ। ਫਿਰ ਵਿਦਵਾਨ ਨੂੰ ਪੁੱਛਿਆ ਕਿਸੇ ਨੂੰ ਵੀ ਕੀ ਕਰਨਾ ਚਾਹੀਦਾ ਜਿਹੜਾ ਅਣਹੋਇਆ ਦੋਸ਼ ਆਰੋਪ ਲਵੇ। ਉਸ ਵਕਤ ਤੇ ਉਹਨਾਂ ਨੇ ਕਿਹਾ ਵੀ ਸੁੱਕੇ ਪਿੱਪਲ ਵਿੱਚ ਪੈ ਕੇ ਉਹਨਾਂ ਨੂੰ ਸੜ ਜਾਣਾ ਚਾਹੀਦਾ। ਇਹਨਾਂ ਨੇ ਇਸੇ ਪ੍ਰਕਾਰ ਦੋਵੇਂ ਸੜ ਗਏ। ਕਾਂਸੀ ਵਾਲੇ ਦੀਆਂ ਰਾਜੀਆਂ ਉਹ ਜਿਹੜੀਆਂ ਲੜਕੀਆਂ ਸੀ ਉਹ ਰੰਡੀਆਂ ਹੋ ਗਈਆਂ। ਯੋਜਨ ਕੰਧਾਰੀ ਨੇ ਸੋਚਿਆ ਵੀ ਇਹ ਤਾਂ ਮੇਰੀ ਸੰਤਾਨ ਨਾਸ ਹੋ ਗਈ ਹੈ, ਕਿਵੇਂ ਕਰੀਏ, ਬਿਆਸ ਮੇਰਾ ਪੁੱਤਰ ਹੈ। ਉਸ ਬਿਆਸ ਨੂੰ ਕਿਹਾ ਕਿ ਸੰਤਾਨ ਪੈਦਾ ਕਰ। ਇਹ ਕਹਿਣ ਲੱਗਾ ਮੇਰੀ ਤਾਂ ਅੱਗੇ ਰਿਖਣੀ ਹੈ ਤੇ ਮੇਰਾ ਸੁਖਦੇਵ ਪੁੱਤਰ ਹੈ, ਮੈਂ ਹੋਰ ਸੰਤਾਨ ਨਹੀਂ ਪੈਦਾ ਕਰਨੀ। ਇਹ ਕਹਿਣ ਲੱਗੀ ਸੰਤਨੂ ਰਾਜੇ ਦੀ ਕੋਲ ਐਵੇਂ ਜਾਂਦੀ ਹੈ, ਤੂੰ ਇਸ ਨੂੰ ਪੈਦਾ ਕਰ। ਇਹ ਕਹਿਣ ਲੱਗਾ ਚੰਗਾ, ਮੈਂ ਯੋਗ ਸ਼ਕਤੀ ਨਾਲ ਸੰਤਾਨ ਪੈਦਾ ਕਰ ਦਿੰਦਾ ਹਾਂ, ਮੇਰੇ ਸਾਹਮਣੇ ਦੀ ਲੰਘ ਜਾ। ਇਹ ਜਿਸ ਵੇਲੇ ਆਈਆਂ, ਪਹਿਲੀ ਜਿਹੜੀ ਸੀ ਅੱਖਾਂ ਮੀਚ ਕੇ ਆਈ, ਉਹਦੇ ਪੇਟ ਵਿੱਚੋਂ ਫਿਰ ਸਾਧ ਸੰਗਤ ਜੀ ਧ੍ਰਿਤਰਾਸ਼ਟਰ ਅੰਨ੍ਹਾ ਜੰਮਿਆ। ਤੇ ਦੂਜੀ ਜਿਹੜੀ ਸੀ ਉਹ ਪਾਂਡੋ ਮਰ ਕੇ ਉਹਦੇ 'ਚੋਂ ਪੰਡ ਰਾਜਾ ਪੈਦਾ ਹੋਇਆ। ਫਿਰ ਤੀਜੀ ਜਿਹੜੀ ਸੀ ਦਾਸੀ ਸੀ, ਉਹ ਗੋਲੀ ਹੱਸਦੀ ਆਈ, ਉਹਦੇ 'ਚੋਂ ਬਿਦਰ ਪੈਦਾ ਹੋਇਆ ਸੀ। ਇਹਨੂੰ ਦਾਸੀ ਦਾ ਪੁੱਤਰ ਬਿਦਰ ਨੂੰ ਛੋਟਾ ਸਮਝਦੇ ਸਨ ਇਹ, ਇਸ ਕਰਕੇ ਮਹਾਰਾਜ ਕਹਿੰਦੇ ਹਨ,
ਪੂਛੋ ਬਿਦਰ ਦਾਸੀ ਸੁਤੈ।
ਦੇਖੋ ਦਾਸੀ ਦਾ ਪੁੱਤਰ ਕਾਂਸੀ ਵਾਲੇ ਦੀ ਰਾਜੇ ਦੀਆਂ ਲੜਕੀਆਂ ਦੀ ਨਾਲ ਦਾਸੀ ਸੀ ਜਿਹੜੀ ਆਈ, ਉਹ ਦਾਸੀ ਦਾ ਪੁੱਤਰ ਸੀ ਬਿਦਰ ਭਗਤ।
ਕਿਸਨ ਉਤਰਿਆ ਘਰ ਜਿਸ ਜਾਏ।
ਉਸ ਨੂੰ ਦਾਸੀ ਦਾ ਪੁੱਤਰ ਕਰਕੇ ਤਾਂ ਨਿਰਾਦਰੀ ਕਰਦੇ ਸੀ। ਬਿਦਰ ਦੀ ਰਾਜਨੀਤੀ ਬੜੀ ਮਸ਼ਹੂਰ ਗ੍ਰੰਥ ਬਣਿਆ ਹੋਇਆ ਬਿਦਰ ਦਾ ਨਾਂ ਰਾਜਨੀਤਿਕ, ਪਰ ਇਹ ਐਸਾ ਬਿਦਰ ਭਗਤ ਪਰਮੇਸ਼ਰ ਦਾ ਹੋਇਆ ਹੈ। ਸੋ ਕ੍ਰਿਸ਼ਨ ਭਗਵਾਨ ਜੀ ਨੂੰ ਰਾਧਾ ਸੀ ਮੇਰੇ ਘਰ ਚ ਆਉਣ। ਉਸ ਵੇਲੇ ਸਾਧ ਸੰਗਤ ਜੀ ਕ੍ਰਿਸ਼ਨ ਜੀ ਜਦੋਂ ਗਏ ਤੇ ਦੁਰਯੋਧਨ ਸੋਚਿਆ ਵੀ ਜੇ ਤਾਂ ਮੈਂ ਉੱਠ ਕੇ ਖੜਾ ਹੋ ਗਿਆ ਭਗਵਾਨ ਦੇ ਅੱਗੇ ਤੇ ਫੇਰ ਇਹ ਕਹਿਣਗੇ ਵੀ ਰਾਜਾ ਹੋ ਕੇ ਗਵਾਲੇ ਦੇ ਗਵਾਲਿਆਂ ਦੇ ਘਰ ਪਲਿਆ, ਇਹਦੇ ਅੱਗੇ ਖੜਾ ਹੋ ਗਿਆ, ਤੇ ਜੇ ਨਾ ਖੜਾ ਕ੍ਰਿਸ਼ਨ ਨਿਰਾਦਰੀ ਸਮਝੂਗਾ। ਇਉਂ ਜਾਣ ਕਰਕੇ ਇਹ ਹਾਥੀ ਖਾਨੇ ਪਹਿਲਾਂ ਚਲਿਆ ਗਿਆ ਵੀ ਤਵੇਲੇ 'ਚ ਉੱਧਰੋਂ ਖੜੇ ਖੜੋਤੇ ਮਿਲ ਲਾਂਗੇ, ਇਉਂ ਤਾਂ ਨਹੀਂ ਕੋਈ ਕਹੂਗਾ ਵੀ ਕ੍ਰਿਸ਼ਨ ਜੀ ਨੂੰ ਉੱਠ ਕੇ ਮਿਲਿਆ। ਇਸ ਹੰਕਾਰ ਨਾਲ ਚਲਿਆ ਗਿਆ। ਤਾਂਹੀਓ ਕਬੀਰ ਜੀ ਨੇ ਕਿਹਾ, ਹਸਤੀ ਦੇਖ ਭਰਮ ਤੇ ਭੂਲਾ, ਸ੍ਰੀ ਭਗਵਾਨ ਨਾ ਜਾਣਿਆ। ਇਹ ਜਦੋਂ ਵਾਕ ਕਹੇ ਤੇ ਉਸ ਵੇਲੇ ਦੁਰਯੋਧਨ ਦੇ ਛੱਡ ਕੇ ਸਾਰੇ ਭੀਸ਼ਮ ਪਰੋਂ ਦਰੋਣਾ ਕਰਨ ਤਜ ਸਵਾ ਸ਼ਿੰਗਾਰ ਵੱਡੇ ਮਨੁੱਖਾ, ਝੁੱਗੀ ਜਾ ਬੁਲਾਇਮ ਸਭਨਾਂ ਦੇ ਜੀ ਅੰਦਰ ਧੁੱਖਾ। ਇਹ ਬਿਦਰ ਦੇ ਘਰ ਵਿੱਚ ਜਾ ਕੇ ਸਾਧ ਸੰਗਤ ਜੀ ਅਲੂਣਾ ਸਾਗ ਖਾ ਕੇ ਕਿਹਾ ਕਿ ਖੀਰ ਸਮਾਨ ਸਾਗ ਮੈਂ ਪਾਇਆ, ਗੁਣ ਗਾਵਤ ਰੈਣ ਬਿਹਾਨੀ। ਇਸ ਪ੍ਰਕਾਰ ਪਰਮੇਸ਼ਰ ਦੇ ਬਚਨ ਵਿਲਾਸ ਚਰਚਾ ਕਰਦਿਆਂ ਨੇ ਕ੍ਰਿਸ਼ਨ ਜੀ ਨੇ ਸਮਾਂ ਬਤੀਤ ਕੀਤਾ ਸੀ। ਇਉਂ ਬਿਦਰ ਦਾ ਸਤਿਕਾਰ ਕਰਦਾ ਸੀ ਭਗਤ ਜਾਣ ਕੇ। ਅਤੇ ਇਸ ਪ੍ਰਕਾਰ ਸਾਧ ਸੰਗਤ ਜੀ ਮਹਾਰਾਜ ਉਹ ਦ੍ਰਿਸ਼ਟਾਂਤ ਦਿੰਦੇ ਆ, ਸੁਣੋ।
ਕਿਸਨ ਉਤਰਿਆ ਘਰ ਜਿਸ
ਨੀਚ ਜਾਤ
ਨੀਚ ਜਾਤ ਹਰ ਜਪਤਿਆ।
ਦੇਖ ਲਓ, ਨੀਵੀਂ ਜਾਤ ਵਾਲਾ ਦਾਸੀ ਦਾ ਪੁੱਤਰ ਕਹਿੰਦੇ ਸੀ, ਹਰੀ ਦਾ ਨਾਮ ਜਪਣੇ ਕਰਕੇ ਉੱਤਮ ਪਦਵੀ ਨੂੰ ਪਾ ਲਿਆ।
ਉੱਤਮ ਪਦਵੀ ਪਾਏ।
ਇਸੇ ਪ੍ਰਕਾਰ ਜਿਹੜਾ ਸਾਧ ਸੰਗਤ ਜੀ ਨਾਰਦ ਮੁਨੀ ਸੀ, ਇਹ ਵੀ ਪਿਛਲੇ ਜਨਮ 'ਚ ਦਾਸੀ ਦਾ ਪੁੱਤਰ ਸੀ। ਇਹ ਸੰਤਾਂ ਨੂੰ ਮਿਲਿਆ, ਕਹਿਣ ਲੱਗਾ ਜੀ ਮੇਰਾ ਮੈਨੂੰ ਕੋਈ ਉਪਦੇਸ਼ ਦਿਓ। ਕਹਿੰਦੇ ਤੂੰ ਮਾਤਾ ਦੀ ਸੇਵਾ ਕਰਿਆ ਕਰ ਜਿੰਨਾ ਚਿਰ ਜਿਉਂਦੀ ਹੈ, ਫੇਰ ਉਪਦੇਸ਼ ਦਿਆਂਗੇ। ਇਹ ਫਿਰ ਸੇਵਾ ਵੀ ਕਰੇ ਤੇ ਕਹੇ ਮੇਰੀ ਮਾਂ ਮਰ ਜੇ, ਮੇਰੀ ਮਾਂ ਮਰ ਜੇ। ਇਉਂ ਵੀ ਨਾਲ ਜਾਪ ਕਰਦਾ ਰਿਹਾ। ਇੱਕ ਸਾਲ 'ਚ ਮਾਂ ਗੁਜ਼ਰ ਗਈ ਤੇ ਫਿਰ ਸੰਤਾਂ ਨਾਲ ਆ ਰਲਿਆ। ਸੰਤਾਂ ਨਾਲ ਮਿਲ ਕਰਕੇ ਇਹਦੇ ਅੰਦਰ ਸੰਕਲਪ ਹੋਇਆ ਮੈਂ ਬ੍ਰਹਮਾ ਦਾ ਪੁੱਤਰ ਹੋਵਾਂ। ਇਸ ਪ੍ਰਕਾਰ ਬ੍ਰਹਮਾ ਦਾ ਪੁੱਤਰ ਨਾਰਦ ਮੁਨੀ ਬਣਿਆ ਸੀ। ਇਉਂ ਪਰਮੇਸ਼ਰ ਦਾ ਜਾਪ ਕਰਨ ਦੇ ਨਾਲ ਉੱਤਮ ਪਦਵੀ ਬ੍ਰਹਮਾ ਦਾ ਪੁੱਤਰ ਬਣਨ ਦੀ ਨਾਰਦ ਨੇ ਵੀ ਪਾਈ ਸੀ। ਇਸੇ ਪ੍ਰਕਾਰ ਅੱਗੇ ਬਿਦਰ ਦਾ ਦ੍ਰਿਸ਼ਟਾਂਤ ਦਿੰਦੇ ਹਨ।
ਪੂਛੋ ਬਿਦਰ ਦਾਸੀ ਸੁਤੈ,
ਦੇਖ ਲਓ, ਦਾਸੀ ਦਾ ਪੁੱਤਰ ਬਿਦਰ ਭਗਤ ਨੂੰ ਵੀ ਕਹਿੰਦੇ ਸੀ। ਉਹਨੂੰ ਪੁੱਛ ਕੇ ਉਹਨਾਂ ਦੇ ਪ੍ਰਸੰਗ ਨੂੰ ਪੜ੍ਹ ਕੇ ਵੇਖ ਲਓ ਮਹਾਭਾਰਤ ਦੇ ਤਾਈਂ,
ਕਿਸਨ ਉਤਰਿਆ ਘਰ ਜਿਸ ਜਾਏ।
ਜਿਨ੍ਹਾਂ ਦੇ ਘਰ 'ਚ ਕ੍ਰਿਸ਼ਨ ਜੀ ਜਾ ਕੇ ਝੁੱਗੀ ਵਿੱਚ ਜਾ ਕੇ ਰਾਜੇ ਦੇ ਮਹਿਲ ਛੱਡ ਕੇ ਤੇ ਇਹਦੇ ਘਰ ਜਾ ਕੇ ਉਤਾਰਾ ਕੀਤਾ, ਅਲੂਣਾ ਸਾਗ ਖਾ ਕੇ ਪ੍ਰਸੰਨ ਰਹੇ। ਇਹ ਹੈ ਭਗਤੀ ਦਾ ਪ੍ਰਤਾਪ।
ਹਰ ਹਰ ਕੀ ਅਕਥ ਕਥਾ ਸੁਨੋ ਜਨ ਭਾਈ।
ਇਹ ਭਰਾਵੋ ਜਨੋ, ਚੇਤਨ ਅੰਸ਼ ਹੋਣੇ ਕਰਕੇ ਭਰਾਵੋ, ਜਨੋ ਪੁਰਖੋ, ਹਰੀ ਦੀ ਕਥਾ ਸੁਣੋ ਤੁਸੀਂ।
ਜਿਤ ਸਹਸਾ ਦੂਖ ਭੂਖ ਸਭ ਲਹਿ ਜਾਏ।
ਜਿਸ ਕਥਾ ਦੇ ਸੁਣਨੇ ਕਰਕੇ ਸੰਸੇ ਦੇ ਪ੍ਰਮਾਣ ਪ੍ਰਮੇਗਤ ਹੈ ਤੇ ਦੁੱਖ ਜੰਮਣ ਮਰਨ ਦੇ ਭੁੱਖ ਆਸਾ ਦੀਆਂ ਸਭ ਲਹਿ ਜਾਣ।
ਰਹਾਉ। ਰਵਿਦਾਸ ਚਮਾਰ ਉਸਤਤ ਕਰੇ,
ਦੇਖੋ, ਰਵਿਦਾਸ ਨੂੰ ਲੋਕ ਚਮਿਆਰ ਕਹਿੰਦੇ ਸੀ, ਇਹ ਵਾਹਿਗੁਰੂ ਦੀ ਸਿਫਤ ਕਰਦਾ ਸੀ।
ਹਰ ਕੀਰਤ ਨਿਮਖ ਇਕ ਗਾਏ।
ਹਰੀ ਦਾ Kirtan ਅੱਖ ਦੇ ਖੋਲਣ ਮੀਚਣ ਜਿੰਨਾ ਚਿਰ ਚਿਰ ਇੰਨਾ ਚਿਰ ਵੀ ਗਾਉਂਦਾ ਰਹਿੰਦਾ ਸੀ, ਹਰ ਵਕਤ ਮਹਾਰਾਜ ਦੇ ਗੁਣ ਗਾਉਂਦਾ ਸੀ ਰਵਿਦਾਸ।
ਪਤਿਤ ਜਾਤ ਉਤਮ ਭਇਆ,
ਇਹ ਨੀਵੀਂ ਜਾਤ ਵਾਲਾ ਸੀ ਰਵਿਦਾਸ, ਉੱਤਮ ਹੋ ਗਿਆ।
ਚਾਰ ਵਰਨ ਪਏ ਪਗ ਆਏ।
ਚਾਰੇ ਵਰਨਾਂ ਦੇ ਪੈਰੀਂ ਆ ਕੇ ਪੈ ਗਏ। ਝਾਲਾਂ ਵਾਈ ਰਾਣੀ ਸੀ, ਇਹਨਾਂ ਦੀ ਸੇਵਕਣ ਬਣੀ ਹੋਈ। ਉਹਨੇ ਗੰਗਾ ਦੇ ਉੱਤੇ ਜੱਗ ਕੀਤਾ, ਗੰਗਾ ਕਾਂਸੀ ਦੇ ਵਿੱਚ ਆ ਕੇ ਜੋ ਜੱਗ ਕੀਤਾ, ਤੇ ਉਸ ਵੇਲੇ ਉਹ ਕਹਿਣ ਲੱਗੀ, ਮਹਾਰਾਜ ਤੁਸੀਂ ਦਰਸ਼ਨ ਦਿਓ ਮੈਨੂੰ ਜੱਗ ਵਿੱਚ। ਇਹ ਰਾਣੀ ਨੂੰ ਕਹਿਣ ਲੱਗੇ ਰਵਿਦਾਸ ਜੀ, ਇਹ ਰਾਣੀ, ਇਹ ਜਿਹੜੇ ਲੋਕ ਹੈ ਇਹ ਜਾਤੀ ਦਾ ਮਾਨ ਕਰਦੇ ਸੀ, ਚਲੇ ਗਏ ਤਾਂ ਅੰਨ ਨੂੰ ਛੱਡ ਕੇ ਛੂਤ ਛੂਤ ਕਰਕੇ ਚਲੇ ਜਾਣਗੇ, ਇਸ ਕਰਕੇ ਸਾਡੇ ਲਿਜਾਣ ਦਾ ਹਠ ਨਾ ਕਰ। ਇਹ ਕਹੀ ਜਿੰਨਾ ਚਿਰ ਤੁਸੀਂ ਨਹੀਂ ਚੱਲ ਕੇ ਬਹਿੰਦੇ ਮੇਰਾ ਜੱਗ ਹੀ ਨਹੀਂ ਸੰਪੂਰਨ ਹੁੰਦਾ। ਖੀ ਅਖੀਰ 'ਚ ਸਾਧ ਸੰਗਤ ਜੀ ਰਵਿਦਾਸ ਜੀ ਰਾਣੀ ਦੇ ਬਹੁਤ ਪ੍ਰੇਮ ਨਾਲ ਕਹਿਣ ਤੋਂ ਜਿਸ ਵੇਲੇ ਪੰਗਤ ਵਿੱਚ ਜਾ ਕੇ ਚੌਂਕੀ 'ਤੇ ਬੈਠੇ, ਉਸ ਵੇਲੇ ਸਾਰੇ ਪਰੋਸੇ ਹੋਏ ਭੋਜਨ ਨੂੰ ਛੱਡ ਕੇ ਜਿੰਨੇ ਬ੍ਰਾਹਮਣ ਸੀ, ਚਾਰੇ ਵਰਨਾਂ ਦੇ ਜਿੰਨੇ ਜੀ ਜਨ ਸੀ, ਸਾਰੇ ਛੂਤ ਛੂਤ ਕਰਕੇ ਉੱਠ ਖੜੋਤੇ ਵੀ ਭੋਜਨ ਭ੍ਰਿਸ਼ਟ ਹੋ ਗਿਆ, ਨਿਗਾਹ ਪੈ ਗਈ ਹੈ ਨੀਚ ਦੀ। ਉਸ ਵੇਲੇ ਫਿਰ ਰਾਣੀ ਨੂੰ ਪੁੱਛਿਆ, ਜੀ ਹੁਣ ਕਿਵੇਂ ਕਰਾਂ? ਕਹਿਣ ਲੱਗਾ ਰਾਣੀ ਨੂੰ ਰਵਿਦਾਸ ਜੀ, ਇਉਂ ਕਰ ਰਾਣੀ, ਇਹਨਾਂ ਨੂੰ ਸਿੱਧਾ ਦੇ ਦੇ ਵੀ ਮੇਰੇ ਬਾੜੇ 'ਚ ਜਿਹੜਾ ਬਗਲਿਆ ਇੱਥੇ ਹੀ ਰੋਟੀ ਬਣਾ ਕੇ ਖਾਓ। ਆਪੋ ਆਪਣੀ ਰੋਟੀ ਪਕਾਉਣ ਲੱਗ ਗਏ ਤੇ ਰਵਿਦਾਸ ਜੀ ਸਮਾਧੀ 'ਚ ਜੁੜ ਗਏ ਮਹਾਰਾਜ ਦੇ 'ਚ, ਉੱਥੇ ਹੀ ਬੈਠੇ। ਉਸ ਵਕਤ ਮਹਾਰਾਜ ਸਾਹਿਬ ਨੂੰ ਇਹ ਭਾਇਆ ਨਾ ਕਿ ਮੇਰੇ ਭਗਤ ਦੀ ਇਹਨਾਂ ਨਿਰਾਦਰੀ ਕੀਤੀ ਹੈ। ਉਸ ਵੇਲੇ ਜਦੋਂ ਕਰਮ ਕਾਂਡੀ ਰੋਟੀ ਪਕਾ ਕੇ ਲੱਗੇ ਖਾਣ, ਦੋ ਦੋ ਰਵਿਦਾਸ ਦੇ ਰੂਪ ਸੱਚੇ ਪਾਤਸ਼ਾਹ ਨੇ ਧਾਰ ਲਏ। ਜੇ ਬੁਰਕੀ ਤੋੜਦੇ ਤਾਂ ਨਾਲ ਤੋੜਦਾ ਹੈ, ਜੇ ਮੂੰਹ 'ਚ ਪਾਉਂਦੇ ਤਾਂ ਪਾਉਂਦੇ ਹੈ। ਇਉਂ ਹਟਾਏ ਜਾਣ ਨਾ, ਰੂਪ ਦਿਸੀ ਜਾਵੇ, ਹੱਥ 'ਚ ਆਵੇ ਨਾ, ਬੜੇ ਸ਼ਰਮਿੰਦੇ ਹੋ ਗਏ। ਸ਼ਰਮਿੰਦੇ ਹੋ ਕੇ ਫਿਰ ਰਵਿਦਾਸ ਜੀ ਜਿੱਥੇ ਬੈਠੇ ਸੀ ਉੱਥੇ ਚਾਰੇ ਵਰਨਾਂ ਦੇ ਲੋਕ ਪੈਰੀਂ ਪਏ ਕਿ ਮਹਾਰਾਜ ਸਾਨੂੰ ਬਖਸ਼ ਲਓ, ਅਸੀਂ ਭੁੱਲ ਗਏ। ਇਸ ਤਰ੍ਹਾਂ ਭਗਤ ਦੀ ਵਡਿਆਈ ਮਹਾਰਾਜ ਨੇ ਕਰਾਈ ਸੀ ਰਵਿਦਾਸ ਦੀ। ਉਹ ਬਚਨ ਕਹਿੰਦੇ ਗੁਰੂ ਰਾਮਦਾਸ ਸਾਹਿਬ ਜੀ,
ਚਾਰ ਵਰਨ ਪਏ ਪਗ ਆਏ।
ਇਹ ਚਾਰੇ ਵਰਨਾਂ ਦੇ ਖੱਤਰੀ ਬ੍ਰਾਹਮਣ ਸੂਰ ਪੈਰੀ ਰਵਿਦਾਸ ਦੇ ਵਾਹਿਗੁਰੂ ਨੂੰ ਪਾ ਦਿੱਤੇ ਸੀ। ਏਡੀ ਵੱਡੀ ਵਡਿਆਈ ਕਰਤੀ ਰਵਿਦਾਸ ਦੀ।
ਨਾਮ ਦੇ ਪ੍ਰੀਤ ਲੱਗੀ ਹਰ ਸੇਤੀ,
ਵੇਖੋ ਭਗਤ ਨਾਮਦੇਵ ਜੀ ਨੂੰ ਪ੍ਰੀਤੀ ਵਾਹਿਗੁਰੂ ਦੇ ਨਾਲ ਲੱਗ ਗਈ ਸੀ।
ਲੋਕ ਛੀਪਾ ਕਹੈ ਬੁਲਾਏ।
ਭਗਤ ਨਾਮਦੇਵ ਨੂੰ ਲੋਕ ਛੀਂਬਾ ਕਹਿੰਦੇ ਸੀ, ਲੀੜਿਆਂ ਦੇ ਤਾਈਂ ਛੇਕਣ ਵਾਲਾ ਮੰਨਦੇ ਸੀ, ਲੀੜਿਆਂ ਨੂੰ ਧੋਣ ਵਾਲਾ ਮੰਨਦੇ ਸਨ, ਸੂਦਰ ਮੰਨਦੇ ਸਨ।
ਖੱਤਰੀ ਬ੍ਰਾਹਮਣ ਪਿੱਠ ਦੇ ਛੋਡੇ।
ਆਹ ਜਿਹੜਾ ਔਂਡਾ ਸ਼ਹਿਰ ਹੈ, ਹਜ਼ੂਰ ਸਾਹਿਬ ਤੋਂ ਆਉਂਦੇ ਹੋਏ ਦਰਸ਼ਨ ਕਰਕੇ ਆਏ ਹੈ। ਔਂਡਾ ਸ਼ਹਿਰ ਬਤਾਲੀ ਕੁ ਮੀਲ ਹੈ। ਉਸ ਥਾਂ ਸਾਧ ਸੰਗਤ ਜੀ ਦੇਹਰੇ ਦਾ ਮੂੰਹ ਪੱਛੋਂ ਦੀ ਤਰਫ ਹੈ, ਸਾਰਿਆਂ ਦੇਹਰਿਆਂ ਦੇ ਮੂੰਹ ਪੂਰਬ ਵੱਲ ਨੂੰ ਹੁੰਦੇ ਹੈ ਤੇ ਬੈਠ ਕੇ ਪੂਰਬ ਵੱਲ ਨੂੰ ਪਾਣੀ 'ਚ ਨਹਾਉਂਦੇ ਸੂਰਜ ਨੂੰ ਵਿੱਚ ਬੈਠ ਕੇ। ਉਹ ਸ਼ਿਵ ਜੀ ਦਾ ਮੰਦਰ ਆ, ਨਾਗ ਮੰਦਰ ਉਹਦਾ ਨਾਮ ਹੈ। ਜਦੋਂ ਪੰਡੇ ਇੱਥੇ ਆਰਤੀ ਕਰਦੇ ਸੀ, ਨਾਮਦੇਵ ਜੀ ਆਏ, ਨਾਮਦੇਵ ਜੀ ਛੈਣੇ ਵਜਾਉਣ ਲੱਗ ਗਏ, ਇਹਨਾਂ ਨੂੰ ਸੂਦ ਸੂਦ ਕਰ ਮਾਰ ਉਠਾਇਓ, ਬਾਹਰ ਉਠਾਤਾ ਲੈ ਕਮਲੀ ਚੱਲਿਓ ਪਲਟਾ ਦੇਹਰੇ ਪਾਛੇ ਬੈਠਾ ਜਾਏ। ਫਿਰ ਜਿਉਂ ਜਿਉਂ ਨਾਮਾ ਹਰਗੁਣ ਉਚਰੇ ਭਗਤ ਜਨਾਂ ਕੋ ਦੇਹਰਾ ਫਿਰੇ, ਭਗਤਾਂ ਜਨਾਂ ਨੂੰ ਦੇਹਰਾ ਫੇਰਤਾ, ਗਲੱਪੜੀ ਪਾ ਕੇ ਮਹਾਰਾਜ ਨੂੰ ਦੇਹਰਾ ਫੇਰਤਾ। ਨਾਮਦੇਵ ਨੂੰ ਕਿਹਾ ਨਾ ਲੈ ਨਾਮਦੇਵ ਤੇਰੇ ਸਾਹਮਣੇ ਮੂੰਹ ਕਰਤਾ ਦੇਹਰੇ ਦਾ। ਉੱਥੇ ਨਾਮਦੇਵ ਦੀਆਂ ਖੜਾਵਾਂ ਸੰਖ ਮਰਦੀਆਂ ਬਣੀਆਂ ਹੋਈਆਂ ਇਹ ਪਈਆਂ ਸਾਧ ਸੰਗਤ ਜੀ। ਇੱਕ ਸਿਲਾ ਜਿੱਥੇ ਬੈਠ ਕੇ ਗੁਣ ਗਾਏ ਸੀ ਉਹ ਥਾਂ ਹੈ। ਤੇ ਔਰੰਗਜ਼ੇਬ ਨੇ ਈਰਖਾ ਕੀਤੀ ਉਹ ਦੇਹਰੇ ਦੇ ਨਾਲ, ਜਦੋਂ ਰੰਗਾ ਹੋਇਆ ਉਹਨਾਂ ਅੱਗ ਲਾ ਕੇ ਸਾੜਨਾ ਚਾਹਿਆ, ਪੱਥਰ ਨੂੰ ਕੀ ਸੜਨਾ ਸੀ, ਕਾਲਾ ਤਾਂ ਹੋਇਆ ਹੈ। ਉਹ ਔਰੰਗਜ਼ੇਬ ਨੇ ਈਰਖਾ ਕੀਤੀ ਹੈ ਉਹਦੇ ਸਾੜਨ ਦੀ। ਪਰ ਦੇਹਰਾ ਇੱਕ ਸਾਧ ਸੰਗਤ ਜੀ ਛੱਤ ਦੇਹਰਾ ਨੀਵਾਂ ਹੋਇਆ ਹੈ, ਉਹ ਦੇਹਰਾ ਭੋਰਿਆ ਬਣਿਆ ਹੋਇਆ ਹੁਣ ਜਿਸ ਜਗ੍ਹਾ 'ਚ ਉੱਚਾ ਮੰਦਰ ਸੀ ਉਹ ਇੱਕ ਛੱਤ ਥਾਂ ਨੀਵਾਂ ਹੋਇਆ ਹੈ। ਇਸ ਪ੍ਰਕਾਰ ਦੇਹਰਾ ਨਾਮਦੇਵ ਵਾਸਤੇ ਫੇਰਿਆ ਸੀ।
ਖੱਤਰੀ ਬ੍ਰਾਹਮਣ ਪਿੱਠ ਦੇ ਛੋਡੇ।
ਖੱਤਰੀ ਤੇ ਬਾਹਮਣ ਜਿਹੜੇ ਉੱਥੇ ਆਰਤੀ ਕਰਦੇ ਉਹਨੂੰ ਪਿੱਠ ਦੇ ਦਿੱਤੀ, ਉਧਰ ਛੱਡ ਦਿੱਤੇ।
ਹਰ ਨਾਮ ਦਿਓ ਲੀਆ ਮੁਖ ਲਾਏ।
ਨਾਮਦੇਵ ਨੂੰ ਹਰੀ ਨੇ ਸਨਮੁਖ ਲਾ ਲਿਆ, ਮੂੰਹ ਕਰਤਾ ਦੇਹਰੇ ਦਾ ਉਸ ਪਾਸੇ।
ਜਿਤਨੇ ਭਗਤ ਹਰ ਸੇਵਕਾ,
ਇਸੇ ਪ੍ਰਕਾਰ ਜਿੰਨੇ ਵੀ ਭਗਤ ਹੈ, ਜਿੰਨੇ ਹਰੀ ਦੇ ਸੇਵਕ ਹਨ, ਸੇਵਾ ਕਰਨ ਵਾਲੇ, ਭਗਤੀ ਕਰਨ ਵਾਲੇ,
ਮੁਖ ਅੱਠ ਸੱਠ ਤੀਰਥ ਤਿਨ ਤਿਲਕ ਕਢਾਏ।
ਉਹਨਾਂ ਦੇ ਮੂੰਹ ਦੇ ਦਰਸ਼ਨ ਕਰਨੇ ਨੇ ਜਿਹੜੇ ਅਠਾਹਠ ਤੀਰਥਾਂ ਦੇ ਇਸ਼ਨਾਨ ਦਾ ਜਿਹੜਾ ਮਹਾਤਮ ਹੈ, ਉਹਨਾਂ ਦੇ ਮੂੰਹ ਦਾ ਦੇਖਣਾ ਉਦੋਂ ਵੀ ਸਿਰੋਮਣੀ ਹੈ। ਇਹ ਤਿਲਕ ਟਿੱਕਾ ਕੱਢਤਾ ਹੈ, ਵਾਹਿਗੁਰੂ ਨੂੰ ਲਾਤਾ ਹੈ ਕਿ ਸੰਤਾਂ ਦੇ ਜਿਹਨਾਂ ਦਰਸ਼ਨ ਕਰ ਲਏ, ਭਗਤਾਂ ਦੇ ਅਠਾਹਠ ਤੀਰਥਾਂ ਦੇ ਇਸ਼ਨਾਨ ਦਾ ਉਹਨਾਂ ਦੇ ਮੁਖ ਵੇਖਣ ਦਾ ਫਲ ਹੈ। ਇਹ ਤਿਲਕ ਲਾਤਾ ਮਹਾਰਾਜ ਜੀ ਨੇ, ਇਹ ਤਿਲਕ ਕਢਾਤਾ ਹੈ।
ਜਨ ਨਾਨਕ ਤਿਨ ਕਉ ਅਨਦਿਨ ਪਰਸੇ,
ਸਤਿਗੁਰੂ ਸਾਹਿਬ ਜੀ ਕਹਿੰਦੇ ਉਹਨਾਂ ਭਗਤਾਂ ਪਿਆਰਿਆਂ ਨੂੰ ਰਾਤ ਨੇ ਪਰਸੀਏ, ਮਿਲਣਾ ਕਰੀਏ, ਉਹਨਾਂ ਦੇ ਨਾਲ ਦਰਸ਼ਨ ਕਰੀਏ।
ਜੇ ਕਿਰਪਾ ਕਰੇ ਹਰ ਰਾਏ।
ਜੇ ਅਕਾਲ ਪੁਰਖ ਹਰੀ ਰਾਜਾ ਕਿਰਪਾ ਕਰੇ ਤਾਂ ਭਾਈ ਉਹਨਾਂ ਪਿਆਰਿਆਂ ਦੇ ਨਾਲ ਮਿਲਾਪ ਹੁੰਦਾ, ਗੁਰਮੁਖਾਂ ਦੀ ਸੰਗਤ ਹੁੰਦੀ ਹੈ।
ਸੂਹੀ ਮਹੱਲਾ ਚੌਥਾ। ਤਿਨ ਅੰਤਰ ਹਰ ਆਰਾਧਿਆ।
ਸਾਧ ਸੰਗਤ ਜੀ ਗੁਰੂ
ਕਿੰਨੀ
ਹਾਂਜੀ, ਤਿੰਨੀ ਠੀਕ ਆ।
ਤਿੰਨੀ ਸੂਹੀ ਮਹੱਲਾ ਚੌਥਾ। ਤਿੰਨੀ ਅੰਤਰ ਹਰ ਆਰਾਧਿਆ।
ਇਹ ਸਾਧ ਸੰਗਤ ਜੀ, ਜਦੋਂ ਗੁਰੂ ਰਾਮਦਾਸ ਜੀ ਨੂੰ ਗੁਰੂ ਅਰਜਨ ਸਾਹਿਬ ਨੂੰ ਗੁਰਿਆਈ ਦਿੱਤੀ ਹੈ, ਉਦੋਂ ਪ੍ਰਿਥੀਆ ਕਹਿਣ ਲੱਗਾ ਕਿ ਮੈਂ ਗੁਰਿਆਈ ਖੋਹ ਲਵਾਂਗਾ, ਤੁਹਾਨੂੰ ਵੀ ਤੇ ਗੁਰੂ ਅਰਜਨ ਸਾਹਿਬ ਨੂੰ ਵੀ ਕੈਦ ਕਰਾ ਦਿਆਂਗਾ। ਮਹਾਰਾਜ ਕਹਿਣ ਲੱਗੇ, ਤੂੰ ਮੀਣਿਆ ਕਿਵੇਂ ਤੂੰ ਗੁਰਿਆਈ ਖੋਲ੍ਹੇਗਾ, ਇਹ ਗੁਰੂ ਨਾਨਕ ਦੀ ਗੱਦੀ ਹੈ। ਉਸ ਵੇਲੇ ਇਹ ਕਹਿੰਦੇ ਹੁਣ ਮੈਨੂੰ ਉਪਦੇਸ਼ ਦਿੰਦੇ ਹੋ। ਇਸ ਪ੍ਰਕਾਰ ਮਹਾਰਾਜ ਸਾਹਿਬ ਕਹਿਣ ਲੱਗੇ, ਤੂੰ ਕੀ ਮੀਣਿਆ ਰਾਧ ਸਕਣਾ ਸੀ? ਹਜ਼ੂਰ ਕਹਿੰਦੇ ਤਿੰਨੀ ਅੰਤਰ ਹਰ ਆਰਾਧਿਆ, ਉਹਨਾਂ ਨੂੰ ਅੰਦਰ ਹਿਰਦੇ ਦੇ ਹਰੀ ਅਕਾਲ ਪੁਰਖ ਨੂੰ ਅਰਾਧਿਆ ਭਾਵਨਾ ਦੇ ਨਾਲ।
ਜਿਨ ਕੋ ਧੁਰ ਲਿਖ ਲਿਖਿਆ ਲਿਖਤ ਲਿਲਾਰਾ।
ਜਿਨ੍ਹਾਂ ਤੇ ਗੁਰੂ ਅਰਜਨ ਸਾਹਿਬ ਦੀ ਨਿਆਈ ਧੁਰੋਂ ਮੱਥੇ ਤੇ ਲਲਾਰ ਮੱਥੇ ਤੇ ਲੇਖ ਲਿਖਿਆ ਹੋਇਆ ਹੈ, ਧੁਰ ਲਿਖਿਆ
ਜਿਨ ਕੋ ਧੁਰ ਲਿਖਿਆ ਲਿਖਤ ਲਿਲਾਰਾ।
ਲਿਖਤ ਲੇਖ ਲਲਾਰ ਮੱਥੇ ਤੇ ਧੁਰੋਂ ਜਿਨ੍ਹਾਂ ਦੇ ਲਿਖਤ ਹੈ ਮਹਾਰਾਜ ਨੇ, ਉਹਨਾਂ ਨੇ ਅਰਾਧਿਆ ਹੈ, ਉਹਨਾਂ ਨੇ ਦੁਨੀਆ ਨੂੰ ਹੋਰ ਨੂੰ ਰਾਜ ਜਪਾਇਆ ਹੈ।
ਤਿਨ ਕੀ ਬਖੀਲੀ ਕੋਈ ਕਿਆ ਕਰੇ।
ਉਹਨਾਂ ਦੇ ਨਾਲ ਬਖੀਲੀ ਈਰਖਾ ਕੋਈ ਕੀ ਕਰ ਸਕਦਾ ਹੈ? ਸੂਤ ਆਈ ਵੀ ਮੈਂ ਇਹਨਾਂ ਦਾ ਪ੍ਰਤਾਪ ਨਹੀਂ ਹੋਣ ਦੇਣਾ। ਤੇ ਇਸੇ ਪ੍ਰਕਾਰ ਚੁਗਲੀ ਉਹਨਾਂ ਦੀ ਕੀ ਕਰ ਸਕਦਾ ਹੈ ਕੋਈ?
ਜਿਨ ਕਾ ਅੰਗ ਕਰੇ ਮੇਰਾ ਹਰ ਕਰਤਾਰਾ।
ਜਿਨ੍ਹਾਂ ਦਾ ਅੰਗ ਪੱਖ ਕਰ ਲੈ ਮੇਰਾ ਹਰੀ ਕਰਤਾ ਪੁਰਖ ਆਪ।
ਹਰ ਹਰ ਧਿਆਏ ਹਰ ਹਰ ਧਿਆਏ ਮਨ ਮੇਰੇ।
ਹੇ ਮੇਰੇ ਮਨਾ, ਹਰ ਹਰ ਪਰਮੇਸ਼ਰ ਨੂੰ ਧਿਆਉਣਾ ਕਰ, ਅਸੀਂ ਤਾਂ ਮਨ ਨੂੰ ਉਪਦੇਸ਼ ਦਿੰਦੇ ਹਾਂ।
ਹਰ ਹਰ ਧਿਆਏ ਮਨ ਮੇਰੇ, ਮਨ ਧਿਆਏ ਹਰ।
ਅਤੇ ਹੇ ਭਾਈ, ਮੰਨਣ ਕਰਕੇ ਪਿਆਰਿਆ ਹਰੀ ਨੂੰ ਤੂੰ ਵੀ ਧਿਆਉਣਾ ਕਰ ਗੁਰਸਿੱਖ।
ਜਨਮ ਜਨਮ ਕੇ ਸਭ ਦੂਖ ਨਿਵਾਰਨ ਹਾਰ।
ਆਪਣੇ ਪਿਆਰ ਦੇ ਨਾਲ ਮਨ ਬਾਣੀ ਸਰੀਰ ਕਰਕੇ ਧਿਆਉਣਾ ਕਰ, ਹਰੀ ਮਨ ਕੀ ਹੈ ਤੇਰੇ। ਹਾਂਜੀ, ਮੰਨਣ ਕਰੋ ਸਿਰੋਮਣੀ ਹੈ ਹਰੀ।
ਜਨਮ ਜਨਮ ਕੇ ਸਭ ਦੂਖ ਨਿਵਾਰਨ ਹਾਰ।
ਇੱਕ ਜਨਮ ਦੇ ਕੀ ਹਰੇਕ ਜਨਮਾਂ ਜਨਮਾਂ ਦੇ ਹਰੀ ਉਹ ਦੁੱਖਾਂ ਨੂੰ ਮੇਟਣ ਵਾਲਾ ਹੈ ਜੇ ਧਿਆਵੇਂਗਾ।
ਰਹਾਉ ਧੁਰ ਭਗਤ ਜਨਾ ਕੋ ਬਖਸ਼ਿਆ।
ਇਹ ਤਾਂ ਧੁਰੋਂ ਹੀ ਭਗਤਾਂ ਜਨਮ ਗੁਰੂ ਅਰਜਨ ਸਾਹਿਬ ਸਤਿਗੁਰਾਂ ਨੂੰ ਬਖਸ਼ਿਸ਼ ਕੀਤੀ ਹੈ।
ਹਰ ਅੰਮ੍ਰਿਤ ਭਗਤ ਭੰਡਾਰਾ।
ਇਹ ਹਰੀ ਦਾ ਅੰਮ੍ਰਿਤ ਭਗਤੀ ਦਾ ਭੰਡਾਰਾ ਧੁਰੋਂ ਆਪਦਿਆਂ ਪਿਆਰਿਆਂ ਨੂੰ ਬਖਸ਼ਿਆ। ਗੁਰੂ ਅਮਰਦਾਸ ਜੀ ਨੇ ਕਿਹਾ, ਤੁਸੀਂ ਦੋਹਤਾ ਬਾਣੀ ਕਾ ਬਹੁਤਾ ਬਖਸ਼ਿਸ਼ਾਂ ਕਰਤੀਆਂ ਸਨ।
ਮੂਰਖ ਹੋਵੈ ਸੋ ਉਨ ਕੀ ਰੀਸ ਕਰੇ।
ਜਿਹੜਾ ਉਹਨਾਂ ਦੀ ਬਰਾਬਰੀ ਕਰੇ ਉਹ ਮੂਰਖ ਹੁੰਦਾ ਹੈ। ਪ੍ਰਿਥੀਆ ਤੇਰੇ ਵਰਗੇ ਮੂਰਖਾਂ ਨੇ ਰੀਸ ਕਰਦੇ ਹੋ।
ਤਿਸ ਹਲਤ ਪਲਤ ਮੋਹ ਕਾਰਾ।
ਉਹਦਾ ਇਸ ਲੋਕ 'ਚ ਵੀ ਸੰਗਤਾਂ ਵੱਲੋਂ ਕਲੰਕ ਖੱਟਿਆ ਜਦੋਂ ਗੁਰੂ ਹਰਗੋਬਿੰਦ ਸਾਹਿਬ ਨੂੰ ਜ਼ਹਿਰ ਦਿੱਤੀ ਤੇ ਅਰਜ਼ੀਆਂ ਪਾਉਂਦਾ ਰਿਹਾ, ਜਹਾਂਗੀਰ ਨੇ ਵੀ ਜਵਾਬ ਦਿੱਤਾ, ਇਹ ਲੋਕ 'ਚ ਕਾਲਾ ਮੂੰਹ ਹੋਇਆ। ਪਰ ਲੋਕ 'ਚ ਵੀ ਜਦੋਂ ਗਿਆ ਥਾਂ ਨਹੀਂ ਮਿਲਿਆ। ਜਿੰਨਾ ਚਿਰ ਵੀ ਗੁਰੂ ਸਾਹਿਬ ਨੂੰ ਨਾ ਬਖਸ਼ਾਵੇਂਗਾ, ਫੇਰ ਰਾਮ ਰਾਹ ਬਣ ਕੇ ਆ ਕੇ ਬਖਸ਼ਾਇਆ। ਕਿਉਂ ਲੋਕ ਪਰਲੋਕ 'ਚ ਕਾਲਾ ਮੂੰਹ ਹੁੰਦਾ ਹੈ।
ਸੇ ਭਗਤ ਸੇ ਸੇਵਕਾ।
ਉਹ ਸੇ ਸੇ ਉਹ ਪੁਰਖ ਤਿੰਨਾਂ ਲੋਕਾਂ 'ਚ ਭਗਤ ਹੈ, ਉਹੀ ਸੇਵਕ ਭਾਵ ਵਾਲੇ ਸੇਵਕ ਹਨ, ਮਾਨ ਮਾਨ ਤੋਂ ਰਹਿਤ।
ਜਿਨ੍ਹਾਂ ਹਰ ਨਾਮ ਪਿਆਰਾ,
ਜਿਨ੍ਹਾਂ ਨੂੰ ਭਾਈ ਪਰਮੇਸ਼ਰ ਦਾ ਪਿਆਰਾ ਨਾਮ ਲੱਗਿਆ ਹੈ,
ਤਿਨ ਕੀ ਸੇਵਾ ਤੇ ਹਰ ਪਾਈਐ।
ਉਹਨਾਂ ਦੀ ਤਾਂ ਟਹਿਲ ਕਰਨੇ ਕਰਕੇ ਹੀ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਹੈ।
ਸਿਰ ਨਿੰਦਕ ਕੈ ਪਵੈ ਛਾਰਾ,
ਜਿਹੜਾ ਉਹਨਾਂ ਦੀ ਨਿੰਦਿਆ ਕਰੇ ਸਿਰ 'ਚ ਲਾਹਨਤਾਂ ਦੀ ਸੁਆਹ ਪੈਂਦੀ ਹੈ।
ਜਿਸ ਘਰ ਬਿਰਤੀ ਸੋਈ ਜਾਣੈ।
ਇਹ ਜਿਸ ਘਰ ਦੀ ਗੁਰੂ ਨਾਨਕ ਦੀ ਬਿਰਤੀ ਵਰਤਾਰਾ ਹੈ, ਗੁਰੂ ਨਾਨਕ ਸਾਹਿਬ ਦੀ ਜਿਸ ਪ੍ਰਕਾਰ ਦੀ ਘਰ ਦਾ ਵਰਤਾਰਾ ਹੈ, ਇਹ ਪ੍ਰਵਿਰਤ ਹੈ ਮਹਾਰਾਜ ਦੇ ਘਰ ਦੀ ਮਰਿਆਦਾ।
ਸੋਈ ਜਾਣੈ।
ਉਹ ਗੁਰੂ ਨਾਨਕ ਸਾਹਿਬ ਆਪ ਜਾਣਦੇ ਹੈ। ਵੇਖ ਲਓ, ਪੁੱਤਰਾਂ ਨੂੰ ਨਹੀਂ ਦਿੱਤੀ ਸੀ ਗੁਰੂ ਅੰਗਦ ਸਾਹਿਬ ਨੂੰ ਸੇਵਕ ਭਾਵ ਵਾਲੇ ਜਾਣ ਕੇ, ਪੁੱਤਰੀ ਕੌਲ ਨਾ ਪਾਲਿਓ ਕਰ ਪੀਰੋਂ ਕੰਨ ਮਰੱਟੀਐ। ਪੁੱਤਰਾਂ ਨੂੰ ਸਾਹਿਬਜ਼ਾਦਿਆਂ ਨੂੰ ਹੁਕਮ ਨਹੀਂ ਸੀ ਮੰਨਿਆ, ਕਟੋਰਾ ਨਹੀਂ ਸੀ ਕੱਢ ਸਕੇ ਅਤੇ ਮਠਿਆਈਆਂ ਨਹੀਂ ਕਿੱਕਰ ਤੋਂ ਝਾੜ ਸਕੇ ਸਨ। ਇਸੇ ਪ੍ਰਕਾਰ ਸੱਚੇ ਪਾਤਸ਼ਾਹ ਜੀ ਨੇ ਜਦੋਂ ਚੂਹੀ ਬਿੱਲੀ ਛੱਡ ਗਈ ਸੀ ਸਿੱਖਾਂ ਤੋਂ ਦੇਖ ਕੇ ਡਰਦੀ, ਉਹ ਵੀ ਨਹੀਂ ਬਾਹਰ ਸਿੱਟ ਸਕੇ ਸੀ, ਇਉਂ ਬਚਨ ਨਾ ਮੰਨਿਆ ਤੇ ਇਸ ਕਰਕੇ ਗੁਰਿਆਈ ਤੋਂ ਮਹਾਰਾਜ ਜੀ ਨੂੰ ਖਾਲੀ ਰਹਿਣ ਦਿੱਤੇ।
ਜਗਤ ਗੁਰੂ ਨਾਨਕ ਪੂਛ ਕਰੋ ਵਿਚਾਰਾ।
ਇਉਂ ਜਗਤ ਗੁਰੂ ਨਾਨਕ ਸਾਹਿਬ ਦੀ ਪਹਿਲਾਂ ਵੇਖੋ ਦਾਤ ਸਾਹਿਬਜ਼ਾਦਿਆਂ ਨੂੰ ਨਹੀਂ ਬਖਸ਼ਿਸ਼ ਕੀਤੀ। ਭਾਵੇਂ ਸ੍ਰੀ ਚੰਦ ਜੀ ਬੜੀ ਸ਼ਕਤੀ ਵਾਲੇ ਸੀ, ਲਖਮੀ ਦਾਸ ਜੀ ਬੜੀ ਸ਼ਕਤੀ ਵਾਲੇ ਸੀ, ਹੋਣਹਾਰ ਸਾਹਿਬਜ਼ਾਦੇ ਸੀ, ਪਰ ਗੁਰਾਂ ਦਾ ਬਚਨ ਨਾ ਮੰਨਣੇ ਕਰਕੇ ਉਹ ਖਾਲੀ ਰਹਿ ਗਏ। ਇਸੇ ਪ੍ਰਕਾਰ ਗੁਰੂ ਅੰਗਦ ਸਾਹਿਬ ਦੇ ਪੁੱਤਰ ਜਿਹੜੇ ਸਨ, ਉਹਨਾਂ ਨੂੰ ਦਾਤੂ ਦਾਸੂ ਨੇ ਗੋਇੰਦਵਾਲ ਸਾਹਿਬ ਵਸਾਉਣ ਵਾਸਤੇ ਭੇਜਣ ਲੱਗੇ ਸੀ, ਬਚਨ ਨਹੀਂ ਮੰਨ ਸਕੇ ਵੀ ਭੂਤ ਪ੍ਰੇਤ ਆ ਉੱਥੇ, ਡਰਦੇ ਨਹੀਂ ਗਏ, ਇਸ ਕਰਕੇ ਸਾਧ ਸੰਗਤ ਜੀ ਖਾਲੀ ਰਹਿ ਗਏ। ਫਿਰ ਬਾਬਾ ਮੋਹਨ ਹੰਕਾਰ ਵਿੱਚ ਸਿਰ ਨਾ ਝੁਕਾਇਆ ਅਤੇ ਭਾਈ ਮੋਹਰੀ ਜੀ ਮਹਾਰਾਜ ਦਾ ਪੁੱਤਰ ਸਨਮੁਖ ਹੋ ਗਿਆ ਸੀ। ਇਸ ਪ੍ਰਕਾਰ ਉਹਨੂੰ ਵੀ ਸਿੱਖੀ ਦਿੱਤੀ ਮਹਾਰਾਜ ਸਾਹਿਬ ਜੀ ਨੇ।
ਜਗਤ ਗੁਰੂ ਨਾਨਕ ਪੂਛ ਕਰੋ ਵਿਚਾਰਾ।
ਇਉਂ ਜਗਤ Guru_Nanak_Dev ਦੀ ਜਿਹੜੀ ਮਰਿਆਦਾ ਚੱਲੀ ਹੈ, ਪੁੱਛ ਕੇ ਸੰਸਾਰ ਨੂੰ, ਸਿਆਣਿਆਂ ਨੂੰ, ਭਾਈ ਬੁੱਢਾ ਸਾਹਿਬ ਆਦਿ ਗੁਰਸਿੱਖ ਮੌਜੂਦ ਹੈ, ਵਿਚਾਰ ਕਰ ਲਓ, ਪੁੱਛ ਲਓ, ਨਿਰਣਾ ਕਰ ਲਓ।
ਚਹੁ ਪੀੜੀ ਆਦ ਜੁਗਾਦ ਬਖੀਲੀ ਕਿਨੈ ਨਾ ਪਾਇਓ।
ਚਾਰ ਪੀੜ੍ਹੀਆਂ ਗੁਰਿਆਈ ਦੀਆਂ ਜਿਹੜੀਆਂ ਨੇ, ਗੁਰੂ ਨਾਨਕ ਸਾਹਿਬ ਦੀ ਗੱਦੀ, ਗੁਰੂ ਅੰਗਦ ਸਾਹਿਬ ਦੀ ਗੱਦੀ, ਗੁਰੂ ਅਮਰਦਾਸ ਸਾਹਿਬ ਦੀ ਗੱਦੀ, ਗੁਰੂ ਰਾਮਦਾਸ ਸਾਹਿਬ ਕਹਿੰਦੇ ਸਾਡੀ ਜਿਹੜੀ ਗੱਦੀ ਹੈ, ਇਹਦੇ ਆਦਿ ਵਿੱਚ ਪਹਿਲੇ ਪਾਤਸ਼ਾਹ ਤੋਂ ਲਾ ਕੇ ਜੁਗਾਦ ਦੂਜੇ ਪਾਤਸ਼ਾਹ ਤੱਕ, ਗੁਰੂ ਅੰਗਦ ਸਾਹਿਬ ਤੱਕ, ਤੀਜੇ ਪਾਤਸ਼ਾਹ ਗੁਰੂ ਅਮਰਦਾਸ ਸਾਹਿਬ ਤੱਕ ਬਖੀਲੀ ਈਰਖਾ ਕਰਕੇ, ਬਖੀਲੀ ਨਾ ਸੇਵਾ ਕਰਨ ਦੀ ਸੂਮਤਾ ਕਰਕੇ ਅਤੇ ਬਖੀਲੀ ਚੁਗਲੀਆਂ ਕਰਕੇ ਕਿਸੇ ਨੂੰ ਵਾਹਿਗੁਰੂ ਨੂੰ ਨਹੀਂ ਪਾਇਆ, ਗੁਰਿਆਈ ਨੂੰ ਨਹੀਂ ਪਾਇਆ।
ਹਰ ਸੇਵਕ ਭਾਏ ਨਿਸਤਾਰਾ।
ਹਰੀ ਦੇ ਘਰ 'ਚ ਤਾਂ ਭਾਈ ਜਿਹੜਾ ਸੇਵਕ ਭਾਵ ਧਾਰੇ ਉਹਦਾ ਹੀ ਨਿਸਤਾਰਾ ਹੁੰਦਾ। ਤੂੰ ਕੀ ਪ੍ਰਿਥੀਆ ਪਾ ਸਕਦਾ ਇਹ ਦਾਤ ਨੂੰ? ਗੁਰੂ ਅਰਜਨ ਸਾਹਿਬ ਨੂੰ ਇਹ ਮਿਲਣੀ ਹੈ ਦਾਤ। ਇਉਂ ਧੁਰੋਂ ਜਿਨ੍ਹਾਂ ਨੂੰ ਬਖਸ਼ਿਸ਼ ਹੈ ਉਹਨਾਂ ਨੂੰ ਪ੍ਰਾਪਤ ਹੋਣੀ ਹੈ। ਇਹ ਨਿਰਣਾ ਦੱਸਿਆ ਚੌਂ ਗੁਰਿਆਈਆਂ ਦੇ ਵਿੱਚ ਵੀ ਸੇਵਕ ਭਾਵ ਕਰਕੇ ਦਾਤ ਮਿਲੀ ਹੈ, ਸੇਵਕ ਭਾਵ ਤੋਂ ਬਿਨਾਂ ਕਿਸੇ ਦਾ ਨਿਸਤਾਰਾ ਨਹੀਂ ਹੋਇਆ ਹੈ।
ਚਹੁ ਪੀੜੀ ਆਦ ਜੁਗਾਦ ਬਖੀਲੀ ਕਿਨੈ ਨ ਪਾਇਓ, ਹਰ ਸੇਵਕ ਭਾਇ ਨਿਸਤਾਰਾ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੋ।